ਅੱਜ ਕੱਲ ਲਾਈਵ ਗਾਉਂਦੇ ਵੀ ਹੋ?
ਬਿਲਕੁਲ ਜੀ, ਬਿਲਕੁਲ।
ਖਾੜਿਆਂ 'ਚ ਵੀ ਜਾਂਦੇ ਹੋ ਜਾਂ ਟੂਰਨਾਮੈਂਟ 'ਚ ਜਾਂਦੇ ਹੋ, ਤੁਹਾਡੇ ਆਲੇ ਦੁਆਲੇ ਵੀ ਅਸੀਂ ਦੇਖਦੇ ਹਾਂ ਕਾਫੀ ਸਾਰੀਆਂ ਤਸਵੀਰਾਂ, ਕਾਫੀ ਸਾਰੇ ਕੱਪ ਪਏ ਨੇ। ਇਹ ਯੁੱਗ ਕਦ ਸਟਾਰਟ ਹੁੰਦਾਗਾ ਜਿਹੜਾ ਲਾਈਵ ਸਿੰਗਿੰਗ ਦਾ ਹੋ ਗਿਆ, ਜਾਂ ਫਿਰ ਲੋਕ ਤੁਹਾਨੂੰ ਆਪ ਅਪਰੋਚ ਕਰਦੇ ਨੇ?
ਇਹ ਵੀ ਤੁਹਾਨੂੰ ਦੱਸ ਦਿੰਦਾ ਕਿਵੇਂ ਲਾਈਵ ਦਾ ਸ਼ੁਰੂ ਤੇ ਵੀ, ਕਿਉਂਕਿ ਇੱਕ ਸਿੰਗਰ ਨੂੰ ਮੇਨ ਲਾਈਵ ਦਾ ਹੀ ਹੁੰਦਾ।
ਜੀ ਬਿਲਕੁਲ।
ਲਾਈਵ ਤੋਂ ਹੀ ਇਨਕਮ ਹੁੰਦੀ ਹੈ ਮੋਟੀ, ਹੈ ਨਾ। ਸੋ ਇਨਕਮ ਤਾਂ ਆਪਾਂ ਹਜੇ ਕੋਈ ਐਡੀ ਹੈ ਨਹੀਂ ਸੀਗੀ ਆਪਣੀ, ਤੇ ਮੇਨ ਤਿਆਰੀ ਕਰਦੇ ਸੀਗੇ, ਹੁਣ ਵੀ ਤਿਆਰੀ ਕਰਦੇ ਆ, ਮੈਟਰ ਤਿਆਰ ਕਰ, ਹਨਾ। ਸੋ 2024 ਦੇ ਸਟਾਰਟਿੰਗ ਦੇ ਵਿੱਚ ਮਾਮਾ ਜੀ ਦੇ ਮੁੰਡੇ ਦਾ ਵਿਆਹ ਸੀਗਾ। ਸੋ ਉਹਦੇ ਉੱਤੇ ਉਹਨਾਂ ਨੇ ਵੀ ਪਰਿਵਾਰ ਨੇ, ਮਾਮਾ ਜੀ ਉਹਨਾਂ ਨੇ ਪਰਿਵਾਰ ਨੇ ਬਹੁਤ ਸਪੋਰਟ ਕੀਤੀ। ਉਦੋਂ ਮਤਲਬ ਉਹਨਾਂ ਨੂੰ ਮੈਂ ਕਿਹਾ ਵੀ ਆਪਾਂ ਰਾਤ ਨੂੰ ਕੁਝ ਆਪਾਂ ਵੀ ਕਰਦੇ ਆ, ਉਹ ਕਹਿੰਦੇ ਠੀਕ ਆ। ਫਿਰ ਉਹ ਸਾਊਂਡ ਦਾ ਉਹਨਾਂ ਨੇ ਕਰਤਾ ਸੀ, ਮਿਊਜ਼ੀਸ਼ੀਅਨ ਦਾ ਆਪਾਂ ਕਰ ਲਿਆ ਸੀ, ਕਰ ਕਰਾ ਕੇ ਮਤਲਬ ਕਿ ਉਦੋਂ ਪਹਿਲਾ ਸ਼ੋਅ ਲਾਇਆ ਸੀਗਾ ਆਪਣੇ ਵੱਲੋਂ। ਉਹ ਸਟੇਜਾਂ ਦੇ ਉੱਤੇ ਮੈਂ ਜਿਵੇਂ ਕੋਈ ਸਿੰਗਰ ਲੱਗਿਆ ਹੋਇਆ, ਸਮਝ ਲਓ ਕੋਈ ਵੀ ਸਿੰਗਰ ਆਪਣੇ ਚੱਲਦੇ ਨੇ, ਉਹ ਲੱਗੇ ਹੋਏ ਨੇ, ਕੁਲਵੀਰ ਝਿੰਜਰ ਬਾਈ ਲੱਗਿਆ, ਕੋਈ ਲੱਗਿਆ, ਪਵਿੱਤਰ ਲਸੋਈ ਲੱਗਿਆ, ਉਹਨਾਂ ਦੀ ਸਟੇਜ ਉੱਤੇ ਗਾਇਆ ਪਹਿਲਾਂ। ਉਹ ਵੀਡੀਓ ਵੂਡੀਓ ਬਣਾਈਆਂ ਵੀ ਨੇ। ਜਿਹੜਾ ਪਹਿਲਾ ਸ਼ੋਅ ਮਤਲਬ ਆਪ ਲਾਇਆ, ਉਹ ਮਾਮਾ ਜੀ ਦੇ ਮੁੰਡੇ ਦੇ ਵਿਆਹ ਤੇ ਲਾਇਆ ਸੀਗਾ।